ਕਰਾਂਗੇ ਰਹੱਸਵਾਦ। ਰਹੱਸਵਾਦ ਕੀ ਹੈ, ਇਹਦੇ ਪਹਿਲਾਂ ਇੰਟਰੋਡਕਸ਼ਨ। ਰਹੱਸਮਈ ਸ਼ਬਦ ਯੂਨਾਨ ਦੇ ਸ਼ਬਦ ਮਿਸਟਿਸ ਤੋਂ ਆਇਆ ਹੈ, ਜਿਹੜਾ ਇੱਕ ਗੁਪਤ ਪੰਥ ਦੀ ਸ਼ੁਰੂਆਤ ਦਾ ਸੰਕੇਤ ਕਰਦਾ ਹੈ। ਇਸ ਦਾ ਅਰਥ ਹੈ ਪਰਮਾਤਮਾ ਨਾਲ ਨਿੱਜੀ ਸੰਚਾਰ ਦੀ ਪ੍ਰਾਪਤੀ ਜਾਂ ਬ੍ਰਹਮ ਜਾਂ ਅੰਤਮ ਸੱਚ ਦੇ ਕਿਸੇ ਹੋਰ ਰੂਪ ਨਾਲ। ਜਿਹੜਾ ਵਿਅਕਤੀ ਸਫਲਤਾਪੂਰਵਕ ਇਸ ਤਰ੍ਹਾਂ ਦਾ ਨੁਸਖਾ ਕਰਦਾ ਹੈ ਅਤੇ ਪ੍ਰਾਪਤ ਕਰਦਾ ਹੈ, ਉਸ ਨੂੰ ਰਹੱਸਵਾਦੀ ਕਿਹਾ ਜਾਂਦਾ ਹੈ। ਯੂਨਾਨੀ, ਯਹੂਦੀ, ਈਸਾਈ, ਇਸਲਾਮੀ, ਸੂਫੀ, ਹਿੰਦੂ ਅਤੇ ਸਿੱਖ ਹਰੇਕ ਧਰਮ ਧਾਰਾ ਦਾ ਆਪਣੇ ਆਪਣੇ ਰੰਗ ਦਾ ਰਹੱਸਵਾਦ ਮਿਲਦਾ ਹੈ। ਦਰਸ਼ਨ ਅਤੇ ਕਵਿਤਾ ਵਿੱਚ ਇਸ ਦਾ ਪ੍ਰਗਟਾਵਾ ਬਹੁਤ ਵਿਆਪਕ ਹੈ। ਰਹੱਸ ਦਾ ਪ੍ਰਸਾਰ ਦਰਸ਼ਨ ਸ਼ਾਸਤਰ ਅਤੇ ਕਾਵਿ ਸ਼ਾਸਤਰ ਦੋਹਾਂ ਵਿੱਚ ਮਿਲਦਾ ਹੈ, ਪਰੰਤੂ ਦਰਸ਼ਨ ਸ਼ਾਸਤਰ ਦੀ ਬੁਨਿਆਦ ਕਿੰਤੂ ਪਰੰਤੂ ਤੇ ਟਿਕੀ ਹੋਈ ਹੈ। ਦਰਸ਼ਨ ਗਿਆਨ ਦੀ ਟੇਕ ਲੈ ਕੇ ਚੱਲਦਾ ਹੈ, ਇਸ ਲਈ ਦਰਸ਼ਨ ਸ਼ਾਸਤਰ ਵਿੱਚ ਰਹੱਸ ਕਿਸੇ ਵਾਦ ਦੇ ਰੂਪ ਵਿੱਚ ਸਾਹਮਣੇ ਨਹੀਂ ਆਉਂਦਾ। ਦੂਜੇ ਪਾਸੇ ਕਵਿਤਾ ਦਾ ਸੰਬੰਧ ਭਾਵ ਜਗਤ ਨਾਲ ਹੈ। ਕਵਿਤਾ ਵਿਚਲੇ ਰਹੱਸਵਾਦ ਨੂੰ ਭਾਵਨਾਤਮਕ ਰਹੱਸਵਾਦ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਰਹੱਸਵਾਦ ਮਨੁੱਖੀ ਆਤਮਾ ਦੀ ਤਾਣ ਹੈ, ਜੋ ਆਪਣੇ ਅਸਲ ਮੂਲ ਨੂੰ ਲੱਭਣ, ਜਾਣਨ ਅਤੇ ਪ੍ਰਾਪਤ ਕਰਨ ਲਈ ਬੇਚੈਨ ਹੈ। ਰਹੱਸਵਾਦ ਦੇ ਤਿੰਨ ਪੜਾਅ ਮੰਨੇ ਜਾਂਦੇ ਹਨ। ਪਹਿਲੀ ਅਵਸਥਾ ਵਿੱਚ ਜਿਹੜਾ ਸਾਧਕ ਆਪਣੇ ਪ੍ਰੀਤਮ ਨੂੰ ਪ੍ਰਾਪਤ ਕਰਨ ਲਈ ਤਾਣਦਾ ਹੈ ਅਤੇ ਉਸਦੇ ਵਿਰੋਹ ਵਿੱਚ ਤੜਫਦਾ ਹੈ ਤੇ ਦੂਜੀ ਅਵਸਥਾ ਵਿੱਚ ਉਸ ਪਰਮ ਸ਼ਕਤੀ ਦਾ ਗਿਆਨ ਹਾਸਿਲ ਕਰਦਾ ਹੈ, ਸਭ ਥਾਂ ਉਸਦਾ ਨੂਰ ਦੇਖਦਾ ਹੈ ਤੇ ਤੀਜੀ ਅਵਸਥਾ ਵਿੱਚ ਉਹ ਆਪਣੇ ਪਿਆਰੇ ਵਿੱਚ ਲੀਨ ਹੋ ਕੇ ਉਸਦਾ ਰੂਪ ਬਣ ਜਾਂਦਾ ਹੈ। ਕਬੀਰ ਜੀ ਨੇ ਆਪਣੇ ਦੋਹਰਿਆਂ ਵਿੱਚ ਇਹਨਾਂ ਅਵਸਥਾਵਾਂ ਦਾ ਜ਼ਿਕਰ ਕੀਤਾ ਹੈ। ਰਹੱਸਵਾਦ ਅਨੁਭਵ ਦੀ ਖਾਸ ਗੱਲ ਇਹ ਹੈ ਕਿ ਸਾਧਕ ਆਪਣੇ ਅਨੁਭਵ ਲਈ ਕਿਸੇ ਸ਼ਾਸਤਰ ਪ੍ਰਮਾਣ ਦੀ ਜ਼ਰੂਰਤ ਨਹੀਂ ਸਮਝਦਾ, ਸਗੋਂ ਉਸ ਲਈ ਆਪਣੇ ਨਿੱਜੀ ਅਨੁਭਵ ਹੀ ਖੁਦ ਪ੍ਰਮਾਣ ਹੁੰਦਾ ਹੈ। ਰਹੱਸਵਾਦ ਅਸਲ ਵਿੱਚ ਆਤਮਾ ਦੇ ਸੱਚ ਦਾ ਜਾਂ ਦੈਵੀ ਤੱਤ ਦੇ ਪ੍ਰੇਮ ਦਾ ਫਲ ਹੈ ਅਤੇ ਇਸ ਫਲ ਦੀ ਪ੍ਰਾਪਤੀ ਕੇਵਲ ਉਦੋਂ ਹੀ ਸੰਭਵ ਹੈ ਜਦੋਂ ਆਤਮਾ ਜਿਹੜੀ ਕਿ ਪਰਮ ਸੱਤਾ ਨਾਲ ਇਕਸੁਰਤਾ ਗ੍ਰਹਿਣ ਕਰ ਲੈਂਦੀ ਹੈ। ਸੱਚ ਦੀ ਹੋਂਦ ਦਾ ਗਿਆਨ ਕੇਵਲ ਉਹਨਾਂ ਲਈ ਹੀ ਸੰਭਵ ਹੈ ਜਿਨ੍ਹਾਂ ਦੀ ਆਤਮਾ ਸ਼ੁੱਧ ਹੈ। ਭਾਵੇਂ ਰਹੱਸਵਾਦ ਅਨੁਭਵ ਅਕਥਨੀ ਹੈ, ਫਿਰ ਵੀ ਭਟਕਦੀਆਂ ਰੂਹਾਂ ਨੂੰ ਸੰਸਾਰਿਕ ਹਨੇਰੇ ਤੋਂ ਪ੍ਰਕਾਸ਼ ਦੀ ਸਥਿਤੀ ਵਿੱਚ ਲੈ ਜਾਣਾ ਇਸ ਦਾ ਕਰਤੱਵ ਹੈ। ਰਹੱਸਵਾਦ ਨੂੰ ਵਧੇਰੇ ਸਰਲ, ਸਪੱਸ਼ਟ ਅਤੇ ਸਿੱਧੇ ਢੰਗ ਨਾਲ ਪ੍ਰਗਟਾਉਣਾ ਹੋਵੇ ਤਾਂ ਇਸ ਨੂੰ ਦੈਵੀ ਇਸ਼ਕ ਜਾਂ ਪ੍ਰਭੂ ਪ੍ਰੇਮ ਵੀ ਕਿਹਾ ਜਾਂਦਾ ਹੈ। ਰਹੱਸਵਾਦ ਮੂਲ ਵਿੱਚ ਅਧਿਆਤਮਿਕ ਅਨੁਭੂਤੀ ਦੀ ਉਹ ਉੱਚਤਮ ਅਵਸਥਾ ਹੈ, ਜਿਹੜੀ ਮਨੁੱਖ ਪਰਮ ਪਵਿੱਤਰ ਸਰਬਸ਼੍ਰੇਸ਼ਠ ਸ਼ਕਤੀ ਨਾਲ ਸ਼ੁੱਧ ਅਤੇ ਸਵੱਛ ਆਤਮਾ ਦੁਆਰਾ ਪ੍ਰਾਪਤ ਕਰਦਾ ਹੈ। ਰਹੱਸਵਾਦ ਆਤਮਾ ਦੀ ਪੂਰਨ ਸਿਰਜਣਾ ਹੈ।
ਨੈਕਸਟ ਹੈ ਰਹੱਸਵਾਦ ਦੀ ਪ੍ਰਕਿਰਤੀ। ਪਹਿਲੀ ਕੀ ਹੈ? ਕਿਰਪਾਤਮਕ ਰਹੱਸਵਾਦ। ਇਹ ਵਿਚਾਰਧਾਰਾ ਦੱਸਦੀ ਹੈ ਕਿ ਮਨੁੱਖੀ ਮਨ, ਗਿਆਨ ਜਾਂ ਤਪੱਸਿਆ ਸਿਰਫ ਇੱਕ ਹੱਦ ਤੱਕ ਹੀ ਲੈ ਜਾਂਦੇ ਹਨ, ਪਰ ਜਦੋਂ ਪਰਮਾਤਮਾ ਦੀ ਕਿਰਪਾ ਮਿਲਦੀ ਹੈ ਤਾਂ ਆਤਮਾ ਵਿੱਚ ਸ਼ਾਂਤੀ, ਪ੍ਰੇਮ, ਆਨੰਦ ਤੇ ਪਰਮਾਤਮਾ ਨਾਲ ਏਕਤਾ ਦਾ ਅਨੁਭਵ ਹੁੰਦਾ ਹੈ। ਇਸ ਨੂੰ ਅਕਸਰ ਰੱਬ ਦੀ ਰੋਸ਼ਨੀ ਜਾਂ ਦਿਵਿਆ ਅਨੁਭੂਤੀ ਵਜੋਂ ਵਰਣਨ ਕੀਤਾ ਜਾਂਦਾ ਹੈ। ਸੱਚ ਦੀ ਅਸਲ ਪ੍ਰਾਪਤੀ ਮਨੁੱਖ ਦੇ ਯਤਨਾਂ ਨਾਲ ਨਹੀਂ, ਸਗੋਂ ਰੱਬ ਦੀ ਮਿਹਰ ਨਾਲ ਹੀ ਸੰਭਵ ਹੈ। ਨੈਕਸਟ ਪੁਆਇੰਟ ਹੈ ਪ੍ਰੇਮਾਤਮਕ ਰਹੱਸਵਾਦ। ਜਿਹੜਾ ਪ੍ਰੇਮਾਤਮਕ ਰਹੱਸਵਾਦ ਵਿੱਚ ਰੱਬ ਤੱਕ ਪਹੁੰਚਣ ਦਾ ਸੱਚਾ ਰਾਹ ਗਿਆਨ ਜਾਂ ਰਸਮਾਂ ਨਹੀਂ, ਸਗੋਂ ਨਿਸ਼ਕਾਮ ਪ੍ਰੇਮ ਹੈ। ਜਦੋਂ ਮਨੁੱਖ ਦਾ ਦਿਲ ਰੱਬ ਲਈ ਪ੍ਰੇਮ ਨਾਲ ਭਰ ਜਾਂਦਾ ਹੈ, ਤਾਂ ਉਹ ਰੱਬ ਨਾਲ ਏਕਤਾ ਦਾ ਅਨੁਭਵ ਕਰਦਾ ਹੈ। ਜਿਵੇਂ ਬੁੱਲ੍ਹੇ ਸ਼ਾਹ ਨੇ ਕਿਹਾ ਹੈ ਕਿ ਪਰਮਾਤਮਾ ਤੱਕ ਰਾਹ ਮਸਜਿਦਾਂ ਜਾਂ ਮੰਦਰਾਂ ਤੋਂ ਨਹੀਂ, ਸਗੋਂ ਪ੍ਰੇਮ ਤੋਂ ਮਿਲਦਾ ਹੈ। ਉਸ ਤੋਂ ਅੱਗੇ ਹੈ ਪ੍ਰਕਿਰਤਿਕ ਰਹੱਸਵਾਦ। ਇਹਦੇ ਵਿੱਚ ਹੈ, ਰੱਬ ਸਿਰਫ ਧਰਮ ਗ੍ਰੰਥਾਂ ਜਾਂ ਮੰਦਰਾਂ ਵਿੱਚ ਨਹੀਂ, ਸਗੋਂ ਹਵਾ ਦੇ ਝੋਂਕੇ, ਦਰੱਖਤ ਦੀ ਛਾਂ, ਪੰਛੀਆਂ ਦੀਆਂ ਬੋਲੀਆਂ ਜਾਂ ਤਾਰਿਆਂ ਦੀ ਚਮਕ ਵਿੱਚ ਵੀ ਵਸਦਾ ਹੈ। ਜਦੋਂ ਅਸੀਂ ਕੁਦਰਤ ਨਾਲ ਪ੍ਰੇਮ ਕਰਦੇ ਹਾਂ, ਤਾਂ ਅਸੀਂ ਰੱਬ ਨਾਲ ਜੁੜਨ ਦਾ ਅਨੁਭਵ ਕਰਦੇ ਹਾਂ। ਤੇ ਕਬੀਰ ਜੀ ਕਹਿੰਦੇ ਹਨ ਕਿ ਕੁਦਰਤ ਨੂੰ ਰੱਬ ਦੇ ਦਰਸ਼ਨ ਦਾ ਸਾਧਨ ਜਿਹੜਾ ਮੰਨਦੇ ਹਨ ਤੇ ਉਹ ਕਹਿੰਦੇ ਹਨ ਕਿ ਹਰ ਜੀਵ ਜੰਤੂ ਵਿੱਚ ਰੱਬ ਵਸਦਾ ਹੈ। ਫਿਰ ਅੱਗੇ ਆ ਭਾਵਨਾਤਮਕ ਰਹੱਸਵਾਦ। ਰੱਬ ਤੱਕ ਪਹੁੰਚਣ ਦਾ ਇੱਕ ਰਾਹ ਸੱਚੀਆਂ ਭਾਵਨਾਵਾਂ ਹਨ। ਜਦੋਂ ਮਨੁੱਖ ਦਾ ਦਿਲ ਪ੍ਰੇਮ, ਵਿਛੋੜੇ ਜਾਂ ਵਿਸ਼ਵਾਸ ਨਾਲ ਭਰ ਜਾਂਦਾ ਹੈ, ਤਾਂ ਉਹ ਰੱਬ ਨਾਲ ਗਹਿਰਾ ਸੰਬੰਧ ਕਰ ਲੈਂਦਾ ਹੈ। ਉਦਾਹਰਨ, ਬੁੱਲ੍ਹੇ ਸ਼ਾਹ ਨੇ ਰੱਬ ਨੂੰ ਮਸ਼ੂਕ ਮੰਨ ਕੇ ਭਾਵਨਾ ਅਤੇ ਇਸ਼ਕ ਰਾਹੀਂ ਉਸ ਨਾਲ ਏਕਤਾ ਦਿਖਾਈ। ਇਸ ਤਰ੍ਹਾਂ ਭਾਵਨਾ ਮਨੁੱਖ ਦੇ ਦਿਲ ਨੂੰ ਨਰਮ ਕਰਦੀ ਹੈ ਅਤੇ ਉਸ ਨੂੰ ਰੱਬ ਦੇ ਨੇੜੇ ਲੈ ਜਾਂਦੀ ਹੈ। ਉਸ ਤੋਂ ਅਗਲਾ ਪੁਆਇੰਟ ਹੈ ਕਰਮਕਾਂਡੀ ਰਹੱਸਵਾਦ। ਮਨੁੱਖੀ ਧਾਰਮਿਕ ਰਸਮਾਂ ਜਿਵੇਂ ਅਰਦਾਸ, ਪਾਠ, ਭੋਗ, ਸਿਮਰਨ, ਭਜਨ, ਕੀਰਤਨ ਨੂੰ ਸਿਰਫ ਰਸਮ ਵਜੋਂ ਨਹੀਂ, ਸਗੋਂ ਰੱਬ ਨਾਲ ਮਿਲਾਪ ਦਾ ਸਾਧਨ ਮੰਨਦਾ ਹੈ। ਜਦੋਂ ਮਨੁੱਖ ਇਹਨਾਂ ਨੂੰ ਸ਼ਰਧਾ, ਪ੍ਰੇਮ ਅਤੇ ਭਾਵਨਾ ਨਾਲ ਕਰਦਾ ਹੈ, ਤਾਂ ਉਹ ਰੱਬ ਦੀ ਹਾਜ਼ਰੀ ਨੂੰ ਮਹਿਸੂਸ ਕਰਦਾ ਹੈ। ਇਸ ਤੋਂ ਅਗਲਾ ਹੈ ਟੋਪਿਕ ਇਹ ਰਹੱਸਵਾਦ ਦੇ ਸਾਰਥਿਕ ਪੱਖ ਜਾਂ ਮੂਲ ਲੱਛਣ। ਇਹਦੇ ਵਿੱਚ ਕੀ ਹੈ? ਰਹੱਸਵਾਦ ਦੀ ਸਾਧਨਾ ਦੇ ਪ੍ਰਸੰਗ ਵਿੱਚ ਅੰਡਰਹਿੱਲ ਦਾ ਕਥਨ ਹੈ ਕਿ ਇੱਕ ਰਹੱਸਵਾਦੀ ਸਾਧਕ ਆਪਣੇ ਲਕਸ਼ ਵੱਲ ਅਗਰਸਰ ਹੋਣ ਸਮੇਂ ਖੁਸ਼ੀ ਅਤੇ ਪੀੜਾ ਦੀਆਂ ਕਈ ਸੰਯੁਕਤ ਸਥਿਤੀਆਂ ਵਿੱਚੋਂ ਗੁਜ਼ਰਦਾ ਹੈ। ਉਸ ਨੂੰ ਇਸ ਬਚਿੱਤਰ ਮਾਰਗ ਦੀਆਂ ਪੰਜ ਕ੍ਰਮਿਕ ਅਵਸਥਾਵਾਂ ਦਾ ਉਲੇਖ ਕਰਨਾ ਪੈਂਦਾ ਹੈ। ਇਹਦੇ ਵਿੱਚ ਪਹਿਲਾ ਪੁਆਇੰਟ ਹੈ ਪਰਿਵਰਤਨ। ਰਹੱਸਵਾਦ ਦੇ ਵਿੱਚ ਪਰਿਵਰਤਨ ਉਸ ਸਮੇਂ ਆਉਂਦਾ ਹੈ ਜਦੋਂ ਇਹ ਸਿਰਫ ਧਾਰਮਿਕ ਅਭਿਆਸ ਜਾਂ ਵਿਅਕਤੀਗਤ ਤਜਰਬੇ ਤੱਕ ਸੀਮਤ ਨਹੀਂ ਰਹਿੰਦਾ, ਸਗੋਂ ਇਹ ਵਿਅਕਤੀਗਤ ਅਨੁਭਵ ਤੋਂ ਸਮਾਜਿਕ ਸਾਂਝ ਵੱਲ ਹੈ।
ਪਹਿਲਾਂ ਇਹ ਕੇਵਲ ਸੰਤਾਂ, ਦਰਵੇਸ਼ਾਂ, ਫ਼ਕੀਰਾਂ ਦਾ ਵਿਅਕਤੀਗਤ ਅਨੁਭਵ ਸੀ। ਬਾਅਦ ਵਿੱਚ ਇਹ ਕਵਿਤਾ, ਗੀਤ, ਸਾਹਿਤ ਰਾਹੀਂ ਲੋਕਾਂ ਦੀ ਰੂਹਾਨੀ ਜ਼ਿੰਦਗੀ ਦਾ ਹਿੱਸਾ ਬਣ ਗਿਆ। ਸ਼ੁਰੂ ਵਿੱਚ ਰਹੱਸਵਾਦ ਗੁਪਤ ਤੇ ਅੰਦਰਲੀ ਅਵਸਥਾ ਸੀ, ਪਰ ਫਿਰ ਇਸਦੀ ਪ੍ਰਗਟਤਾ ਹੋਈ। ਲੋਕਾਂ ਨੇ ਬਿਰਹਾ, ਪ੍ਰੇਮ, ਭਗਤੀ, ਸਾਖੀਆਂ ਰਾਹੀਂ ਇਸ ਨੂੰ ਆਮ ਜਨਤਾ ਲਈ ਵੀ ਸਮਝਣ ਯੋਗ ਬਣਾਇਆ। ਰਹੱਸਵਾਦ ਪਹਿਲਾਂ ਕਿਸੇ ਖਾਸ ਧਰਮ ਦੇ ਆਧਾਰ 'ਤੇ ਹੀ ਸੀਮਿਤ ਸੀ, ਪਰ ਸਮੇਂ ਨਾਲ ਇਹ ਸਾਰਿਆਂ ਧਰਮਾਂ ਵਿੱਚ, ਜਿਵੇਂ ਭਗਤੀ ਅੰਦੋਲਨ, ਸੂਫੀ ਧਾਰਾ, ਸਿੱਖ ਗੁਰਮਤਿ, ਈਸਾਈ ਤੇ ਬੌਧ ਧਾਰਾ ਵਿੱਚ ਵੀ ਇੱਕੋ ਜਿਹਾ ਪ੍ਰਗਟ ਹੋਇਆ। ਰਹੱਸਵਾਦ ਦਾ ਪਰਿਵਰਤਨ ਇਹ ਹੈ ਕਿ ਇਹ ਵਿਅਕਤੀਗਤ ਰੂਹਾਨੀ ਤਜਰਬੇ ਤੋਂ ਨਿਕਲ ਕੇ ਸਾਹਿਤਿਕ, ਸਮਾਜਿਕ ਅਤੇ ਵਿਸ਼ਵ ਪੱਧਰੀ ਰੂਹਾਨੀ ਚਲ੍ਹੇ ਦਾ ਰੂਪ ਧਾਰ ਲੈਂਦਾ ਹੈ। ਉਸ ਤੋਂ ਅਗਲਾ ਪੁਆਇੰਟ ਹੈ ਆਤਮ ਗਿਆਨ। ਆਤਮ ਗਿਆਨ ਦੀ ਪ੍ਰਾਪਤੀ ਲਈ ਮਨੁੱਖ ਨੂੰ ਪ੍ਰਯਤਨਸ਼ੀਲ ਹੋਣਾ ਪੈਂਦਾ ਹੈ। ਇਸੇ ਲਈ ਇਸ ਨੂੰ ਆਤਮ ਅਨੁਸ਼ਾਸਨ ਜਾਂ ਆਤਮ ਸ਼ੁੱਧੀ ਦੀ ਸਥਿਤੀ ਵੀ ਕਿਹਾ ਗਿਆ ਹੈ। ਰਹੱਸਵਾਦ ਅਨੁਸਾਰ ਮਨੁੱਖ ਦੀ ਅਸਲ ਸੁਰਤ ਪਰਮਾਤਮਾ ਨਾਲੋਂ ਵੱਖਰੀ ਨਹੀਂ ਹੈ। ਆਤਮ ਗਿਆਨ ਲਈ ਧਿਆਨ, ਸਿਮਰਨ, ਜਪ ਅਤੇ ਅੰਦਰੂਨੀ ਅਨੁਭਵ ਦੀ ਪ੍ਰਕਿਰਿਆ 'ਤੇ ਜ਼ੋਰ ਦਿੱਤਾ ਗਿਆ ਹੈ। ਰਹੱਸਵਾਦ ਦੇ ਆਤਮ ਗਿਆਨ ਦਾ ਮਤਲਬ ਹੈ ਆਪਣੇ ਅਸਲ ਸਰੂਪ ਨੂੰ ਜਾਣਨਾ ਅਤੇ ਉਸ ਰਾਹੀਂ ਪਰਮ ਸੱਚ ਦੀ ਪ੍ਰਾਪਤੀ ਕਰਨਾ ਹੈ। ਨੈਕਸਟ ਪੁਆਇੰਟ ਹੈ ਆਤਮ ਪ੍ਰਕਾਸ਼। ਆਤਮ ਪ੍ਰਕਾਸ਼: ਮਨੁੱਖ ਦੇ ਅੰਦਰ ਪਰਮਾਤਮਾ ਦੀ ਇੱਕ ਚਿੰਗਾਰੀ ਮੌਜੂਦ ਹੈ। ਇਹੀ ਰੋਸ਼ਨੀ ਉਸ ਨੂੰ ਸੱਚ ਵੱਲ ਦਿਸ਼ਾ ਦਿੰਦੀ ਹੈ। ਗਿਆਨ ਅਤੇ ਸੱਚ ਦੀ ਪ੍ਰਾਪਤੀ ਕਿਸੇ ਬਾਹਰੀ ਪੁਸਤਕ ਜਾਂ ਰਸਮ ਨਾਲ ਨਹੀਂ, ਸਗੋਂ ਆਪਣੇ ਅੰਦਰੂਨੀ ਪ੍ਰਕਾਸ਼ ਨਾਲ ਹੁੰਦੀ ਹੈ। ਜਦੋਂ ਮਨੁੱਖ ਆਪਣੇ ਅੰਦਰ ਦੀ ਰੋਸ਼ਨੀ ਨੂੰ ਪਹਿਚਾਣਦਾ ਹੈ, ਤਾਂ ਉਹ ਆਪਣੇ ਆਪ ਨੂੰ ਤੇ ਪਰਮਾਤਮਾ ਨੂੰ ਜਾਣਦਾ ਹੈ। ਇਸ ਰਹੱਸਵਾਦ ਵਿੱਚ ਧਿਆਨ, ਸਿਮਰਨ ਤੇ ਅੰਦਰਲੀ ਖੋਜ ਰਾਹੀਂ ਮਨੁੱਖ ਅਸਲੀ ਆਤਮ ਪ੍ਰਕਾਸ਼ ਤੱਕ ਪਹੁੰਚਦਾ ਹੈ। ਆਤਮ ਪ੍ਰਕਾਸ਼: ਰਹੱਸਵਾਦ ਦੇ ਅਨੁਸਾਰ ਜਦੋਂ ਮਨੁੱਖ ਆਪਣੇ ਅੰਦਰ ਦੇ ਪ੍ਰਕਾਸ਼ ਨੂੰ ਪੂਰੀ ਤਰ੍ਹਾਂ ਜਾਣ ਲੈਂਦਾ ਹੈ, ਤਾਂ ਉਹ ਮੁਕਤੀ ਨੂੰ ਪ੍ਰਾਪਤ ਕਰ ਲੈਂਦਾ ਹੈ। ਉਸ ਤੋਂ ਅਗਲਾ ਪੁਆਇੰਟ ਹੈ ਆਤਮ ਸਮਰਪਣ। ਮਨੁੱਖ ਆਪਣੀ ਮੈਂ ਨੂੰ ਛੱਡ ਕੇ ਪਰਮਾਤਮਾ ਦੀ ਮਰਜ਼ੀ ਵਿੱਚ ਰਜਦਾ ਹੈ। ਜੀਵਨ ਦੇ ਹਰ ਪਲ ਵਿੱਚ ਭਗਵਾਨ ਉੱਤੇ ਪੂਰਾ ਭਰੋਸਾ ਕਰਦਾ ਹੈ। ਪ੍ਰੇਮ, ਭਗਤੀ ਤੇ ਸ਼ਰਧਾ ਨਾਲ ਆਪਣੇ ਆਪ ਨੂੰ ਪਰਮਾਤਮਾ ਦੇ ਚਰਨਾਂ ਵਿੱਚ ਆਤਮ ਸਮਰਪਣ ਕਰਦਾ ਹੈ। ਰਹੱਸਵਾਦ ਮੰਨਦਾ ਹੈ ਕਿ ਜਦੋਂ ਮਨੁੱਖ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾਲ ਪਰਮਾਤਮਾ ਅੱਗੇ ਸਮਰਪਿਤ ਕਰ ਦਿੰਦਾ ਹੈ, ਉਸ ਸਮੇਂ ਹੀ ਉਹ ਅਸਲੀ ਆਜ਼ਾਦੀ ਤੇ ਸੱਚੀ ਮੁਕਤੀ ਪ੍ਰਾਪਤ ਕਰਦਾ ਹੈ। ਫਿਰ ਪੁਆਇੰਟ ਹੈ ਅਗਲਾ ਸੰਯੋਗ। ਰਹੱਸਵਾਦ ਦੀ ਇਹ ਧਾਰਾ ਮਨੁੱਖ ਤੇ ਪਰਮਾਤਮਾ ਦੇ ਮਿਲਾਪ ਉੱਤੇ ਕੇਂਦਰਿਤ ਹੈ। ਸੰਯੋਗ ਰਹੱਸਵਾਦ ਵਿੱਚ ਮੰਨਿਆ ਜਾਂਦਾ ਹੈ ਕਿ ਜੀਵ ਤੇ ਪਰਮਾਤਮਾ ਵੱਖਰੇ ਨਹੀਂ, ਸਗੋਂ ਇੱਕ ਹੀ ਸੱਚ ਦੇ ਰੂਪ ਹਨ। ਪਰਮਾਤਮਾ ਨਾਲ ਮਿਲਾਪ ਪ੍ਰੇਮ, ਸ਼ਰਧਾ ਅਤੇ ਭਗਤੀ ਰਾਹੀਂ ਸੰਭਵ ਹੈ। ਸੰਯੋਗ ਮਿਲਣ 'ਤੇ ਮਨੁੱਖ ਆਨੰਦ, ਸ਼ਾਂਤੀ ਅਤੇ ਆਤਮਿਕ ਤ੍ਰਿਪਤੀ ਦਾ ਅਨੁਭਵ ਕਰਦਾ ਹੈ। ਮਨੁੱਖ ਆਪਣੇ ਅੰਦਰਲੇ ਅਨੁਭਵਾਂ, ਪ੍ਰੇਮ ਅਤੇ ਭਗਤੀ ਰਾਹੀਂ ਪਰਮਾਤਮਾ ਨਾਲ ਸੰਯੋਗ ਹਾਸਿਲ ਕਰਦਾ ਹੈ। ਇਹ ਸਾਡਾ ਟੌਪਿਕ ਸੀਗਾ ਰਹੱਸਵਾਦ, ਤੇ ਐਂਡ ਵਿੱਚ ਤੁਸੀਂ ਜੋ ਵੀ ਪੜ੍ਹਿਆ ਇਹਦੇ ਵਿੱਚ, ਉਹ ਤੁਸੀਂ ਕਨਕਲੂਡਿੰਗ ਰਿਮਾਰਕਸ, ਮਤਲਬ ਸਿੱਟੇ ਵਿੱਚ ਲਿਖ ਦੇਣਾ ਹੈ।